ਖਰਾਬ ਹੋਏ ਨੇ ਨਾ ਸਾਰੇ ਇਹ ਗਰੂਪ ਦੀ ਸਾਡਾ ਖਰਾਬ ਆ ਮੈਂ ਬਲਦੇਵ ਸਿੰਘ ਚੂਨ ਚੌਕ ਤੋਂ ਬੋਲਦਾ ਜੀ ਪੰਜ ਮਹੀਨੇ ਹੋ ਗਿਆ ਹੜ ਆਏ ਨੇ 5 ਮਹੀਨੇ ਹੜਾਂ ਦੇ ਤੁਸੀਂ 6 ਫੁੱਟ 12 ਵੇਖ ਰਹੇ ਸੜਕ ਦੇ ਦਾਲੇ ਸਾਰੀ ਸੜ ਟੁੱਟੀ ਹੋਈ ਆ ਅਸੀਂ ਇਹੋ ਬੇਨਤੀ ਕਰਨਾ ਵੀ ਤੁਸੀਂ ਹੋਰ ਨਹੀਂ ਕੋਤੇ ਮੇਰੇ ਘਰ ਜਾਂ ਕੋਈ ਨਾ ਕੋਈ ਪੈਸੇ ਪਾ ਕੇ ਮੁਰਦਸ ਸਿੰਘ ਨੂੰ ਪੜਾ ਦਿਓ ਐਨੇ ਧੂੜਾ ਪੈਂਦੇ ਆ ਟਰਾਲੀਆਂ ਲੰਘਣਾ ਹੁੰਦਾ ਟਰਾਲੀ ਲੰਘ ਨਹੀਂ ਸਕਦੀ ਤੇ ਉਹਦੀ ਰਾਤ ਬੜਾ ਤੇ ਕਈ ਜਿਹੜੀ ਮੋਟਰਸਾਈਕਲ ਪਈ ਜਾਂਦੇ ਲੋਕਾਂ ਦੇ ਇਥੇ ਇਹ ਕਰਕੇ ਕੋਈ ਵੀ ਇਥੇ ਹਾਸਾ ਹੋਣ ਨੂੰ ਫਿਰਦਾ ਹਾਸਾ ਹੋ ਜਾਂਦਾ ਤੇ ਮੁੜਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿੰਨੇ ਕਿਲੋਮੀਟਰ ਸੜਕ ਹੈ ਕਿੰਨੇ ਪਿੰਡ ਇਹ 4 ਕਿਲੋ 5 ਕਿਲੋਮੀਟਰ ਟੋਟੇ ਤੋਂ ਦਰੰਗੇ ਤੱਕ ਤੇ ਦਰੰਗੇ ਤੱਕ 5 ਕਿਲੋਮੀਟਰ ਕਿੰ ਪਿੰਡ 10 12 ਪਿੰਡ ਬਣ ਜਾਂਦੇ ਆ ਇਹ ਜਿਆਦਾ ਬਣਦੀ ਸੀ ਪਿੰਡ ਬਣ ਬੋਬਾਏ ਬਣ ਜਾਂਦੇ ਇਹ ਕੀ ਪਿੰਡ ਬਣ ਜਾਂਦੇ ਆ ਜੀ ਕਿਉਂਕਿ ਗਲੜੀ ਤੋਂ ਲਾ ਕੇ ਪੇਟ ਤੋ ਲਾ ਕੇ ਗਲੜੀ ਤੋਂ ਟੋਟ ਸਦੇ ਤੱਕ ਉਹ ਵੀ ਛੱਗ ਬਣਣੀ ਸਾਰੀ ਇਦਾਂ ਨਹੀਂ ਉਹ ਵੀ ਹਾਂ ਜੀ ਕਾਫੀ ਬਗਦੀ ਸੜਕ ਹੈ ਕਿਨਾਰੇ ਆ ਕਰਨ ਤੇ ਦੁਰਘਟਨਾਾਂ ਵੀ ਹੁੰਦੀਆਂ ਹੁੰਦੀਆਂ ਹੁੰਦੇ ਆ ਜੀ ਬੜੇ ਮੋਟਾ ਡਿਗੇ ਵਿੱਚ ਕਈਆਂ ਕਈਆਂ ਦੇ ਗੱਡੀਆਂ ਟ੍ਰਾਲੀਆਂ ਕਿਨੇ-ਕਨੇ ਚੇਰ ਖਿਲਾੜ ਕੇ ਫਿਰ ਗਾਂ ਗਾਂ ਨੂੰ ਖਾਂ ਕਰਕੇ ਫਿਰ ਖੜਨੇ ਬੰਦੇ ਗਿੰਡਰ ਲਈ ਆ ਔਰ ਸੌ ਐ ਦੁਨਵਾਰੀ ਇੱਥੇ ਨਾ ਕੀ ਮੰਗ ਕਰਦੇ ਹੋ ਹਾਂ ਜੀ ਕੀ ਮੰਗ ਕਰਦੇ ਹੋ ਅਹੀਂ ਮੰਕਰ ਨੇ ਵੀ ਇਹਨੂੰ ਪਹਿਲ ਦੇ ਅਧਾਰ ਤੇ ਕਿਦੋਂ ਵੀ ਪੈਸੇ ਕਿਸੇ ਫੰਡ ਜੋ ਪਾਏ ਪਾਣ ਤੇ ਇਹਨਾਂ ਦੀ ਦੁਆਲੇ ਜਿਹੜੀ ਬਰਨਾ ਇਹਨਾਂ ਦੀ ਮਿੱਟੀ ਆ ਇਹ ਪਾਉਣ ਜ਼ਰੂਰ ਪਹਿਲੇ ਤੇ ਬਾਕੀ ਕੰਮ ਤੇ ਬਾਅਦ ਚ ਪੋਲਾ ਪਾਲਾ ਦੇ ਬਾਅਦ ਬਾਅਦ ਕੰਮ ਥੇ ਲੋ ਜਿਹੜਾ ਹੋਣਗੇ ਕਰਨਗੇ ਕਰਨਗੇ ਇਹ ਇਹ ਜ਼ਰੂਰ ਕਰਾਉਣ ਪਹਿਲ ਦੇ ਅਧਾਰ ਤੇ ਸਰਪੰਚ ਮੌਜੂਦਾ ਸੰਮਤੀ ਮੈਂਬਰ ਦੁਰੰਗਲਾ ਮੈਂ ਤੇ ਜੀ ਇਹੋ ਕਹਿਣਾ ਚਾਹੁੰਦਾ ਆ ਕਿ 5 ਮਹੀਨੇ ਹੋ ਗਿਆ ਹੜਾਏ ਦਿਨ ਨੂੰ ਪੰਜਾਂ ਮਹੀਨਿਆਂ ਦੇ ਵਿੱਚ ਸਾਡੇ ਇੱਥੇ ਦੇਖੋ ਪੂਰੀ ਛੜਕ ਦੀ ਦੁਆਲੇ ਜਿਹੜੀ ਆ ਮਿੱਟੀ ਜਿਹੜੀ ਰੁੜ ਗਈ ਆ ਔਰ ਛੜਕ ਵੀ ਜਿਹੜੀ ਆ ਟੁੱਟਣ ਦੇ ਕਿਨਾਰੇ ਤੇ ਆ ਔਰ ਪੰਜਾ ਮਹੀਨਿਆਂ ਦੇ ਵਿੱਚ ਇਨਾਂ ਕੋਲ ਹਲੇ ਦਵਾਲੀ ਮਿੱਟੀ ਵੀ ਨਹੀਂ ਪਈ ਜਿਸ ਦਾ ਜਿਹੜਾ ਹਾਸਿਆ ਦਾ ਕਾਰਨ ਬੰਦ ਹੈ ਹੁਣੇ-ਹੁਣੇ ਅਜੇ ਕੋਈ 10 ਦਿਨ ਹੋ ਗਿਆ ਨਿਸ਼ਾਰੇ ਤੋਂ ਮੁੰਡਾ ਜਿਹੜਾ ਨੌਜਵਾਨ ਟਰੈਕਟਰ ਦੇ ਨਾਲ ਉਹਦੀ ਡੈਥ ਹੋਈ ਥੱਲੇ ਆ ਕੇ ਇਸੇ ਵਜਾ ਕਰਕੇ ਤੇ ਸਾਡੀ ਤੇ ਇਹੋ ਬੇਨਤੀ ਹੈ ਕਿ ਚਲੋ ਹੋਰ ਨਹੀਂ ਤਾਂ ਮਿੱਟੀ ਜਿਹੜੀ ਆ ਇਹ ਜਿਹੜੀ ਦੁਆਰਾ ਪਈ ਜਾਏ ਜਿਹੜਾ ਜਿਹੜਾ ਹਾਸਿਆ ਤੋਂ ਜਿਹੜਾ ਥੋੜਾ ਰੈਤੋ ਜੀ ਹੋਰ ਤੇ ਚਲੋ ਸਰਕਾਰ ਨੇ ਕੀ ਕਰਨਾ ਹੈਗਾ ਹਾਂਜੀ ਮੇਰਾ ਨਾਮ ਗਰਵਿੰਦਰ ਸਿੰਘ ਜੀ ਬੁਣ ਸਕਦਾ ਹਾਂਜੀ ਮੈਂ ਇੱਕ ਗੱਲ ਕਰਨੀ ਚਾਹਨੀ ਜਾਵਾਂਗਾ ਕਿ ਐਸ ਮੌਕੇ ਜਿਹੜੇ ਸੜਕ ਸਰਕਾਰ ਦੇ ਤੇ ਸਰਕਾਰ ਦੇ ਹਾਲਾਤ ਦੇ ਦੋਹਾਂ ਦਾ ਤਾਲਮੇਲ ਹੈ ਸੜਕ ਦਾ ਸਰਕਾਰ ਨਾਲ ਹੈ ਇਹ ਐਸ ਮੌਕੇ ਜੇ ਸੜਕ ਸਰਕਾਰ ਚਾਹੁੰਦੀ ਆ ਵੀ ਅਸੀਂ ਲੋਕਾਂ ਦੇ ਹਿੱਤ ਲਈ ਆ ਤਾਂ ਫਿਰ ਇਹ ਕੰਮ ਕਰਨਾ ਚਾਹੀਦਾ ਇਹ ਅਤ ਜ਼ਰੂਰੀ ਆ ਉਹ ਸਰਕਾਰ ਕੋਈ ਵੀ ਹੋਏ ਪਹਿਲਾਂ ਉਹਦਾ ਤਰਜੀਹ ਉਹਨਾਂ ਨੇ ਲੋਕਾਂ ਦੇ ਦੇਣੀ ਚਾਹੀਦੀ ਆ ਇਹ ਤਾਂ ਤੁਸੀਂ ਦੇਖ ਹੀ ਲਿਆ ਇਹ ਇੱਕੋ ਹੀ ਗੱਲ ਹੈ ਵਿਚਾਰਾ ਸਾਡਾ ਵੀ ਸਰਕਾਰ ਨੂੰ ਇਹਦੇ ਵੱਲ ਤਰਜੀਹ ਦੇ ਕੇ ਲੋਕਾਂ ਦੀ ਜਾਨ ਮਾਲ ਦੀ ਸਿਕਿਉਰਿਟੀ ਲਈ ਇਹ ਬਚਾਉਣਾ ਚਾਹੀਦਾ ਤੇ ਜੇ ਬਾਈ ਦੀ ਵੇ ਕੋਈ ਹਾ사 ਹੁੰਦਾ ਇਹਦਾ ਮਤਲਬ ਸਿੱਧੋ ਸਿੱਧੀ ਸਰਕਾਰ ਚਾਹੁੰਦੀ ਆ ਵੀ ਲੋਕਾਂ ਦੀ ਮੌਤ ਹੋਦਾ ਕਾਰਨ ਸਰਕਾਰ ਹੈ ਨਾ ਕਿ ਸੜਕਾ ਸੜਕ ਤੇ ਇੱਕ ਸੜਕਾ ਉਤੇ ਜੇ ਮਿੱਟੀ ਖਰਾਓ ਨਹੀਂ ਕੋਈ ਗੱਲ ਨਹੀਂ ਹੜ ਆਇਆ ਤਾਂ ਮਿੱਟੀ ਰੋੜ ਨਹੀਂ ਸੁਭਾਵਕੀ ਆ ਪਰ ਉਹਨੂੰ ਪਾਣਾ ਤੇ ਸਰਕਾਰ ਦਾ ਫਰਜ਼ ਬੰਦਾ ਨਾ ਉਹਦੀ ਫਰਜ਼ ਨੂੰ ਰੱਖਦੇ ਹੋਏ ਕਾ ਕਰਦੇ ਇਹਦੇ ਬਾਰੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਜੀ ਸੁਬੰਦਰ ਤੋਂ ਮੈਂ ਕਿ ਮੈਨੂੰ ਮਿਲਿਆ ਤੁਹਾਡਾ ਜਿਹੜੇ ਆਗੇ ਆ ਪੀ ਡਬਲਯੂ ਡੀ ਆਕਸੀਜਨ ਵਗੈਰਾ ਉਹਨਾਂ ਨੇ ਕਹਿੰਦੇ ਵੀ ਸਾਡੇ ਕੋਈ ਪ੍ਰਪੋਜ਼ਲ ਕੀਤੀ ਪਾਈ ਹੋਈ ਆ ਕਦੋਂ ਪ੍ਰਪੋਜ਼ਲ ਆਏਗੀ ਕਦੋਂ ਬਣੇਗੀ ਉਹਦਾ ਉਹ ਹੀ ਜਾਣਦੇ ਆ ਪਰ ਇਹ ਮੈਂ ਫੇਰ ਕਹਾਂ ਉਹਨਾਂ ਨੂੰ ਰਿਕਵੈਸਟ ਵੀ ਕਰਨੀਆਂ ਤੇ ਇੱਕ ਤਾੜਨਾ ਵੀ ਦਿੰਨੇ ਆ ਵੀ ਇਹਦੇ ਪਹਿਲ ਦੇ ਆਧਾਰ ਤੇ ਇਹਨੂੰ ਬਣਾਓ ਇੱਕੋ ਹੀ ਮਾਤਿਆ ਸਾਡਾ ਇੱਕ ਹੀ ਗੱਲ ਹੈ ਇਹਦੇ ਵਿੱਚ ਦੂਜੀ ਰਾਏ ਕੋਈ ਨਹੀਂ ਵੀ ਇਹ ਬਣਨੀ ਚਾਹੀਦੀ ਆ ਇਹਦੇ ਨਾਲ ਲੋਕ ਬਚ ਸਕਦੇ ਆ ਛੇਪ ਤੇ ਸਿਕਿਉਰ ਹੋ ਸਕਦੇ ਆ ਇਹੋ ਹੀ ਗੱਲ